ਕਿੱਡੇ ਕਿੱਡੇ ਟਰੈਕਟਰ ਹੋ ਗਏ।
ਇੱਥੇ ਤਾਂ ਬੰਦਾ ਐ ਦੇਖ ਕਿੰਨਾ ਰਿਲੈਕਸ ਆ ਨਾ।
ਮੈਂ ਤਾਂ ਹੀ ਕਹਿੰਦਾ ਕਿੱਡੇ ਕਿੱਡੇ ਟਰੈਕਟਰ ਹੋ ਗਏ।
ਹਾਂ
ਸਾਡੀ ਸੋਝੀ ਚ ਅਸੀਂ ਉਹੀ ਦੇਖੀ ਜਾਂਦੇ ਸੱਤ ਸੌ ਪੈਂਤੀ ਦੇ ਦੀ ਬਹੁਤ ਬੜਾ ਸਾਡੇ ਵਾਸਤੇ।
ਉਹ ਥੱਲੇ ਅੱਗ ਵਾਲ ਤੋਂ ਤਾਂ ਸਟਾਰਟ ਹੋਣਾ ਨੇ।
ਉਹ ਹੀਟਰ ਨਹੀਂ ਲੱਗਦਾ, ਉਹ ਪੈਂਤੀ ਦੇ ਤੋਂ।
ਹਾਂ, ਹੁਣ ਕੁਝ ਵੀ ਨਹੀਂ ਹੈ, ਦੇਖ ਲੈ।
ਹੁਣ ਕਿਆ ਮੈਂ ਮਾਰ ਸਰਦਾ ਹੋ ਗਿਆ ਹੋ ਗਿਆ
ਹੋ ਗਿਆ ਹੋ ਗਿਆ।
ਜਿੰਨਾ ਟਾਈਮ ਅਸੀਂ ਸਟਾਰਟ ਕਰਨ ਨੂੰ ਲਾ ਦਿੰਦਾ ਨਾ ਜੀਟਰਾਂ ਜੂਟਰਾਂ ਨੂੰ, ਉਹਨਾਂ ਟਾਈਮ ਤਾਂ ਕੀਲਾ ਪਾ।
ਦਲਵੀਰ ਨੂੰ।
ਲੋ ਬਾਈ, ਸਤਿ ਸ਼੍ਰੀ ਅਕਾਲ ਜੀ।
ਪਹਿਲੇ ਪੀਸ ਹੁੰਦਾ ਵਾ ਮੋੜ ਮੋੜ ਕਹੀ ਆ ਮੋੜਾਂ ਤੋਂ ਸਾਰੇ ਬਲੌਗਰ ਆ, ਘਟ ਨਾ ਜਾਵੇ।
ਪਹਿਲਾਂ ਬਾਈ ਜੋਗੀ ਨੂੰ ਦੋ ਵਧਾਈਆਂ। ਹਾਂ ਲੋ ਬਾਈ, ਜੋਗੀ ਨੇ ਹੀ ਲਿਆਏ ਆ ਇਹ ਛੇ ਸੌ ਪੰਜ।
ਹਾਂ
ਇਹ ਉਹ ਨਹੀਂ ਹੈਗਾ ਨਾ ਸੀ ਕਿਹੜਾ ਸੀ ਆਰ ਡੀ ਨਹੀਂ ਹੈਗਾ ਬਾਈ ਇਹ।
ਸੀ ਆਰ ਡੀ ਹੈਗਾ ਇਹ ਸਲੀਪਰ ਆ।
ਵਧਾਈਆਂ ਜੀ ਤੁਹਾਨੂੰ, ਮਹਾਰਾਜ ਤੁਹਾਡੇ ਭਾਗ ਲਾਈ ਰੱਖੇ।
ਵਧਾਈਆਂ ਜੀ ਤੁਹਾਨੂੰ ਬਹੁਤ ਬਹੁਤ ਤੇਰੇ ਵੀਰ।
ਹਾਂ
ਲਓ ਜੀ, ਜਿਹੜੀਆਂ ਇਹ ਵਧਾਈਆਂ ਦੇ ਰਹੇ ਆ ਵੀ ਇਹ ਟਰੈਕਟਰ ਦੀਆਂ।
ਜਿਹੜੇ ਜਿਹੜੇ ਤੁਸੀਂ ਸੋਚਿਆ ਵੀ ਸੰਦ ਸਾਰੇ ਬਣ ਜਾਣ ਉਹ।
ਇਹ ਇਹ ਹੈਗਾ ਮਹਿੰਦਰਾ ਨੋਵਾ ਛੇ ਸੌ ਪੰਜ ਨੋਵੋ, ਅੱਖਰ ਯਾਰ ਵਿੱਚ ਫੁੱਲ ਕਰਕੇ ਛੇ ਸੌ ਪੰਜ।
ਆਈ ਨੋਵਾ ਨੋਵੋ ਛੇ ਸੌ ਪੰਜ।
ਉਰੇ ਨੂੰ ਆ ਜਾ, ਤੈਨੂੰ ਧੁੱਪ ਲੱਗਦੀ ਆ।
ਮੈਨੂੰ ਥੋੜਾ ਘੱਟ ਪਤਾ ਹੈ, ਉਹ ਬੰਦੇ ਨੂੰ ਜ਼ਿਆਦਾ ਪਤਾ।
ਹਾਂ ਹਾਂ, ਉਹ ਬਾ ਬਾਤ ਕਰ ਵਧਾਈਆਂ ਜੀ।
ਬਹੁਤ ਬਹੁਤ ਮੁਬਾਰਕਾਂ ਵੀਰ ਨੂੰ। ਇੱਥੇ ਆਇਆ ਕਰਨਾ ਹੈ ਇਹ।
ਹੋਰ ਠੀਕ ਆ।
ਲਓ ਜੀ,
ਪਤਾ ਨਹੀਂ ਕਰ ਲਾ ਮੈਂ ਮੜਿਆ ਬਾਤ।
ਇਹ ਗੜੀ ਪਿੰਡ ਚ ਆਏ ਟਰੈਕਟਰ।
ਠੀਕ ਆ।
ਇਹ ਵੇਟ ਹੁਣ ਇਹ ਜਾਂਦੇ ਨੂੰ।
ਇਹ ਲਵਾਏ ਆ ਜੀ ਆਪਾਂ ਨੇ, ਇਹ ਉੱਥੇ ਸਮਾਣੇ ਦੇ ਲੈ ਕੇ ਆਂਦੇ ਆ ਗੋਲਡ ਨਾਲ ਸਮਾਣਾ।
ਅੱਛਾ, ਕਿੰਨਾ ਵੇਟ ਹੁਣ ਇਹ?
ਇਹ ਢਾਈ ਕੁਇੰਟਲ ਆਏ।
ਢਾਈ ਕੁਇੰਟਲ ਹੈ।
ਹਾਂ,
ਕੈ ਕਿਲੋ ਦੀ ਪੱਤੀ ਆ?
ਇਹ ਪਤਾ ਨਹੀਂ ਕਿਆ ਹਿਸਾਬ ਤਾਂ ਉਹਨੂੰ ਤਿਆਰ ਕਰ ਸਪੇਸਰ ਪਾਏ ਹੋਏ ਵਿੱਚੇ, ਵੇਟ ਆ ਵਿੱਚੇ, ਸਪੇਸਰ ਤਿਆਰ ਕਰਿਆ ਹੋਇਆ ਕੋਈ ਸਿਸਟਮ। ਇਹ ਢਾਈ ਕੁਇੰਟਲ ਸਾਰੇ ਹੀ ਇਹ ਵਿੱਚੇ ਹੁੱਕ
ਅੱਛਾ,
ਇਹ ਸਾਰਾ ਹੈ
ਹੱਕ। ਹਾਂ
ਗਿਆਰਾਂ
ਜਾਨੇ ਇੱਧਰ ਹੋਣਗੇ ਇਹ।
ਬਾਈ ਬਾਈ ਆ ਇਹ।
ਬਾਈ, ਇਹਦੇ ਵਿੱਚ ਨਾ ਸਿਸਟਮ ਕਰਿਆ ਉਹਨਾਂ ਨੇ ਆਹ, ਇਹਦੇ ਚ ਸਾਰੀਆਂ ਊਂ ਤਾਂ ਵਜਨ ਨੇ ਘੱਟ ਆ, ਅਸਲੀਆ ਪਾ ਕੇ ਸਪੇਸਰ ਜੇ ਕਰੇ ਹੋਏ ਵਿੱਚ
ਹੂੰ
ਹੂੰ
ਬੀਜ ਕਰਦੇ ਆ ਇਹ ਸੈਟਿੰਗ ਵੇਟ ਦੀ।
ਹਾਂ, ਤਾਰੇ ਦਾ ਪਤਾ।
ਇਹ ਨੰਬਰ ਪਲੇਟ ਲਾਉਣੇ ਨੂੰ,
ਅੱਛਾ ਅੱਛਾ
ਇਹ ਨੰਬਰ ਪਲੇਟ ਲਾਉਣੇ ਨੂੰ
ਅੱਛਾ,
ਅੱਛਾ ਠੀਕ ਹੈ। ਇਹ ਸ਼ਟਰ ਗੇਅਰ ਆ ਇਹ?
ਛੱਡ ਲਿਆ। ਹਾਂ, ਬਾਕੀ ਸਾਰਾ ਕੁਝ ਸੇਮ ਹੈ, ਛੱਡ ਗਿਆ। ਸੀ ਆਰ ਡੀ ਹੈਗਾ, ਇੱਕ ਟਰਬੋ ਨਹੀਂ ਹੈਗੀ ਇਹਨੂੰ।
ਅੱਛਾ, ਇਹ ਮੈਂ ਕਿਹਦੇ ਦੇਖੇ ਦੇ ਲੱਗੇ, ਉਹਨਾਂ ਲੱਗੇ ਹੋਏ ਪੌਲੀਆਂ ਦੇ, ਉਹ ਉਹਨਾਂ ਨਾਲ ਇਹ ਇਹਦੇ ਲੱਗੇ ਮੈਂ ਹੱਥ ਹੀਟਰ ਦਾ
ਇਹ ਲੱਗੇ ਨਹੀਂ ਹੋਏ, ਲਵਾਏ ਆਪਾਂ ਆ ਦੋ ਹੀ ਚ ਲਿਆ ਲੱਗ ਲਿਆ ਦੀਆਂ ਆ
ਕਿਹੜੀਆਂ?
ਵਿੰਦਰ, ਇਹ ਜਿਹੜਾ ਮਹਿਰਾਂ ਦਾ ਉਹਦੇ ਨਾਲ ਦਾ ਇਹ ਜਿਹੜਾ ਭੌਲ ਮਹਿਰਾਂ ਵਾਲਾ।
ਮਗਰਾ। ਹਾਂ ਹਾਂ ਹਾਂ, ਵਧਾਈਆਂ ਜੀ।
ਉਹੀ ਚੀਜ਼ ਹੈ।
ਇਹ ਆ ਦੋ ਹੀ ਲੱਗ ਆਪਾਂ ਲਿਆ, ਆਪ ਹੀ ਲਿਆ ਜਾ ਕੇ ਸਮਾਣੇ ਤੇ।
ਹੂੰ
ਇਹ ਇਹਨੂੰ ਨਹੀਂ ਆਉਂਦੇ ਹੈਗੇ।
ਜਾਣੀ ਆਹ ਆਹ ਆਈਟਮ ਵੀ ਨੀਚੇ ਕਹਿ ਲੈਗੀ।
ਨਹੀਂ ਨਹੀਂ, ਮਰਾੜ ਵਾਲੇ ਵੇਟ ਨਹੀਂ ਲਾਣੇ।
ਇਹ ਅਲੱਗ ਹੁੰਦੇ ਆ।
ਅੱਛਾ,
ਤੇ ਜਿਵੇਂ ਹਰਵੀਰ
ਆਹ ਹੁਣ ਲੱਗ ਦਿੱਤਾ ਮੈਂ ਫਿਰ ਤਾਂ
ਆਹ ਲਵਾਇਆ ਹੈਗਾ ਆਪਣਾ
ਹਾਂ ਸਮਾਣੇ ਵਾਲੇ ਤੇ ਲਿਆ ਜਿਹੜੇ ਉਸ ਏਸੀ ਕੈਬਨ ਨੇ ਉਹਨਾਂ ਦੇ ਗੋਲਡਨ ਸਮਾਣੇ ਵਾਲੇ, ਆਹੋ, ਉਹਨਾਂ ਤੇ ਲਿਆ ਦਾ ਕਿੱਟ ਜੀ ਸਾਰੀ।
ਇਹਨੇ ਆਪਣਾ ਲਵਾਇਆ।
ਆਇਆ ਬਸ ਉਹੀ ਤੁਹਾਡੇ ਵਾਲੇ ਨਾਲ ਲਈ ਆ, ਉਹਦਾ C R D R turbo turbo ਆ। ਹਾਊਸ ਪਾਵਰ ਉਹਦੀ ਵਧਾਈ ਹੋਈ ਆ ਇਹਦੀ ਪੰਜਾਹ ਹਾਊਸ ਪਾਵਰ ਆ।
ਜਿਹੜਾ ਇਹਨਾਂ ਕੋਲ ਹੈ, ਉਹਦੇ ਨਾਲ ਤੇ ਦੇਖਣ ਨੂੰ ਮੈਨੂੰ ਛੋਟਾ ਲੱਗਦਾ ਥੋੜਾ।
ਠੀਕ ਆ। ਹਾਂਜੀ ਹਾਂ,
ਕਿਹੜਾ ਇਹ?
ਨਹੀਂ ਮਾੜਾ ਮੋਟਾ ਹੀ ਫਰਕ ਹੋਊਗਾ।
ਹਾਂ
ਇਹ ਥੋੜਾ ਜਿਹਾ ਉਹ ਚ ਇਕੱਠੇ ਬਣੇ ਜੀ।
ਹਾਂ
ਉਹਦੀ ਸ਼ੋ ਚੌੜੀ ਆ ਥੋੜੀ ਜਿਹੀ।
ਸੋਈ ਚੌਦਾਂ ਫਰਕ ਟਰਬੋ ਟਰਬੋ ਆ ਨਾ ਉਹਨੂੰ, ਫਿਰ ਹੋਰ ਸੀ ਆਰ ਡੀ ਦਾ
ਹੂੰ ਉਹਦੀ ਹਰ ਵੀ ਰਚਾਈ ਵੀ ਹੈਗੀ ਉਹਦੀ। ਟਾਇਰ ਕਿਹੜੇ ਉਹਦੇ?
ਟਾਇਰ ਇਹੀ ਹੈ,
ਟਾਇਰ ਤਾਂ ਸੇਮ ਹੀ ਆ ਚਾਰੇ,
ਸੋਲਾਂ ਨੌ ਅਠਾਈ ਦੇ ਹੀ ਹੈ।
ਟਾਇਰ ਇਹੀ ਹੈ। ਜਦੋਂ ਉਹਨਾਂ ਨੇ ਹੁਣ ਦੋ ਢਾਈ ਲੱਖ ਵਧਾਉਣਾ, ਫਿਰ ਫਰਕ ਤਾਂ ਪਾਉਣਾ ਹੀ ਆ ਅਗਲੇ।
ਫਰਕ ਤਾਂ ਪਾਉਣਾ ਹੀ ਆ।
ਹੂੰ
ਹੁਣ ਇਹ ਨੌ ਤੀਹ ਦਾ ਮਿਲਿਆ, ਇਹਦਾ ਕਿੰਨਾ ਬਾਰਾਂ ਦਾ, ਤੇ ਬਾਰਾਂ ਲੱਖ ਦਾ, ਢਾਈ ਲੱਖ ਚ ਉਹਨਾਂ ਨੇ ਕੁਛ ਮਾੜਾ ਮੋਟਾ ਅੱਖਾਂ 'ਚ ਫਰਕ ਤਾਂ ਪਾਉਣੀ ਦਾ ਰੰਗ ਦਾ।
ਬਾਰਾਂ ਲੱਖ ਦੀ ਨਾ ਠੀਕ ਆ ਟਰੈਕਟਰ।
ਇਹ ਨੌ ਤੀਹ ਦਾ ਪਿਆ ਆਪਾਂ ਨੂੰ ਇਹ
ਹੁੱਕ ਥੋੜੀ ਜੀ ਕਮਜ਼ੋਰ ਲੱਗਦੀ ਹੈ।
ਇਹ ਕਿੱਥੇ ਰੋਪੜ ਤੋਂ ਲਿਆ?
ਨਾ ਮੋਰਿੰਡੇ ਤੇ
ਮੈਂ ਉਹ ਵੀ ਦੇਖਦਾ ਤਾਂ ਜਦ ਆਹ ਮੈਂ ਕਿਹਾ ਵੀ ਬੇਟੀ ਨੇ ਬਾਹਰ ਲਵਾਏ ਹੋਣੇ ਵੀ ਕੰਪਨੀ ਦੂਆ ਲੋਟ ਹੋ ਗਈ।
ਪੰਤਾਲੀ ਹਜ਼ਾਰ ਦੀ ਕਿੱਟ ਜੀ ਕਹਿੰਦੇ ਜਿਵੇਂ ਤੇਰੇ ਲੱਗੀ ਹੋਈ ਆ।
ਹਾਂ ਹਾਂ, ਨਾ ਨਾ ਠੀਕ ਆ ਯਾਰ।
ਇਹ ਅਠਾਈ ਹਜ਼ਾਰ ਦੀ ਪਈ ਉਹਨਾਂ ਨੇ ਗੋਲਡਨ ਸਮਾਨੇ ਵਾਲੇ ਤੇ।
ਆਹ ਚੀਜ਼ ਵਧੀਆ
ਹੂੰ
ਆਹ ਹੁੱਕਾ ਵਾਲਾ
ਬਣਾਤੀ ਹੁਣ, ਜਿਹੜੀ ਹੁੱਕ ਬਣਾਤੀ ਵਿੱਚ ਹੈ ਨਾ, ਹੈਨਾ?
ਹੈ
ਵਧੀਆ
ਹੈ
ਕਰਦੀਆਂ ਵਿੱਚ ਕਾਂਟੋ ਕੋਲੇ,
ਮੈਂ ਹੁੱਕ ਬਣਾਤੀ ਵਿੱਚ,
ਹੈ।
ਕਰਦੀਆਂ ਵਿੱਚ ਕਾਂਟੋ ਕੋਲੇ
ਦੇਖ ਲੈ,
ਢਾਈ ਪੰਜ ਸੌ ਦਾ।
ਹੈ
ਵਿੱਚ ਹੁੱਕ ਬਣਾਤੀ।
ਦੇਖ ਲੈ।
ਨਾ। ਮੈਂ ਇਹਨੂੰ ਨਾ ਕਹਾਂ, ਮੈਂ ਤੇਰੇ ਵਾਲੇ ਦਾ ਕਹਿੰਦਾ।
ਨਾ ਨਾ, ਜੋ ਕਿ ਪੁਰਾਣਾ ਰੱਖਿਆ ਹੋਇਆ
ਆਹ ਠੀਕ ਆ, ਵਿੱਚੇ ਬਣਾ।
ਹਾਂ ਹਾਂ, ਉਹਦਾ ਕਿਹੜਾ ਦੇਣਾ ਵਿਚਾਰੇ ਦਾ, ਬੱਤੀ ਸਾਲ ਹੋ ਗਏ ਉਹਨੂੰ।
ਹੋਰ ਤਾਂ ਨਾ ਠੀਕ ਆ, ਦੋ ਤਾਂ ਚਾਹੀਦੇ ਆ।
ਉਹ ਚਾਹੀਦਾ ਸੀ ਉਹਦਾ ਰੇਟਰ ਤਾਂ
ਹੂੰ
ਯਾਰ ਦੂਏ ਨਾਲ ਬਾਈ ਸਰਦਾ ਨਹੀਂ ਹੈਗਾ ਦੋ।
ਉਹ ਵਾਲੇ ਆ ਲੱਖ ਰੁਪਏ ਦੇ ਵਿੱਚੋਂ ਆਪਣਾ ਕੰਮ ਨਹੀਂ ਬਣਨ ਲੱਗਿਆ, ਸਮਾਂ ਆਈ ਨਿਕਲ ਜਾਂਦਾ।
ਲਾਏ ਵੇ ਆਰ ਸ਼ਿੰਗਾਰ ਐਨ ਪੂਰੇ।
ਆਰ ਸਿੰਗਾਰ ਹਲੇ ਤਾਂ ਕੋਈ ਨਹੀਂ ਚਾਹੀਦੇ ਸਾਡੇ। ਇੰਨਾ ਦਾ ਇਹਨਾਂ ਇੰਨਾ ਦੇ ਇਹਨਾਂ ਦੇ ਪਿੰਡ ਨਹੀਂ ਇਕੱਠ ਹੋਇਆ ਜਿਹਨੇ ਸਾਡੇ।
ਬਾਕੀ ਦੂਆ ਟਰੈਕਟਰ ਦਾ ਜਿਹੜਾ ਇਹਨਾਂ ਕੋਲ ਪੰਜ ਸੌ ਪਚਾਸੀ ਦਾ ਜਿਹੜਾ, ਉਹ ਵੀ ਰੱਖਿਆ ਹੋਇਆ।
ਦੋ ਵਾਰ ਦੁਬਾਰਾ ਫਿਰ ਲੱਭਦੇ ਮੁੜ ਕੇ ਯਾਰ
ਆਹੋ, ਮੈਂ ਇੰਨਾ ਦੇ ਇਹਨਾਂ ਦੇ ਪਿੰਡ ਦਾ ਇਕੱਠ ਹੋਣਾ ਜਿੰਨਾ ਸਾਡੇ ਹੋਇਆ ਫਿਰ।
ਹਾਂ, ਬਸ ਗੇੜਾ ਹੀ ਮਾਰ ਕੇ ਆਇਆ ਪਿੰਡ, ਇਹ ਉਰੇ ਹੀ
ਵੇਚਣਾ
ਹੂੰ
ਲਿਆਇਆ ਬਸ ਸਿੱਧਾ।
ਦੋ ਫਿਰ ਪਵਾ ਦੇ ਇੱਕ ਵਾਰ ਹੁਣ ਬ੍ਰੇਕ ਹੋ ਜੂ ਕੰਮ ਸਵਾਰ ਕੇ ਧੱਕਾ ਲਾ ਦੇ ਹੈ।
ਭਾਈ
ਲਿਆ ਖੋਲ ਲਾ ਹੁਣ,
ਜਿਹੜਾ ਉਹ ਲਿਆਇਆ ਮੁੰਡਾ ਭਾਵ ਵਾਲਾ।
ਲਓ ਵੀ ਦੋ ਡਬਲ ਦੂਰ ਹੋ ਗਿਆ।
ਕੰਮ ਵੀ ਦੋਹਰ ਵਾਲਾ ਹੀ ਤਾਂ। ਮੈਂ ਤਾਂ ਮੈਨੂੰ ਕਹਿੰਦਾ ਦੇਖੀ ਕੇ
ਦੇਖੋ ਜੀ, ਬਰਫੀ ਵੀ ਦੋ ਵਾਲੀ ਉਹ
ਦੇਖ ਤਾਂ ਕਿਹੜੇ ਮੋਹਰ ਲੱਗੀ ਵੀ ਆ, ਮੋਹਰ ਕਿਹੜੇ ਪਰ?
ਜਾਂਦਾ ਮੈਂ ਹੈ ਮੋਹਰ ਤਾਂ ਖਾਲੀ ਇੱਕ ਅੱਧੇ ਬਰੂਰ ਹੋਵੇ, ਕਿਆ ਪਤਾ ਨੇ।
ਤਾਂ ਹੀ ਤੈਨੂੰ ਆਦਾ ਵੀ ਦੇਖ ਲੈ ਮੋਹਰ ਕਿਹੜੇ ਪਰ।
ਹਾਂ ਬਾਈ, ਉਹ ਤੇ ਜੱਗੀ ਬਾਈ ਹੁਣ ਤਾਂ ਬਣਦਾ ਵੀ ਲਓ ਜੀ, ਆ ਗਿਆ।
ਹਾਂ, ਬਹੁਤ ਟਾਈਮ ਹੋ ਗਿਆ ਆ ਵੀ ਹੁਣ ਬਸ ਸਲਾਹ ਵੀ
ਅੱਲਾ ਮੂਰੇ ਪਾ ਲਿਆ ਕਰੇ ਜੇ ਹੁੱਕ ਮੂਰੇ ਲੱਗ ਜਾਂਦੀ ਹੈ।
ਦੇਖ ਲਓ ਬਸ।
ਚੱਲ ਫਿਰ ਦੇਖੀ ਗੇੜਾ ਦੇ ਕੇ, ਗੇੜਾ ਦੇ ਕੇ ਦੇਖ।
ਹੈ
ਨੌ ਨੌ ਤੀਹ ਦਾ ਪਿਆ ਜੀ ਵਿੱਚ
ਤਾਂ ਬੈਠ, ਚੱਲ ਬੈਠ।
ਹੂੰ ਚੱਲ ਚੜ ਉੱਪਰ।
ਨਾ ਮਰਾੜਾ ਬੇਟ ਲੱਗ ਉਹਦਾ ਆਪਾਂ ਮੈਂ ਲੱਗ ਲਵਾਇਆ ਨੌ ਤੀਹ ਦਾ ਕਾਗਜ਼ ਪੱਤਰ ਆ ਉਹਦਾ ਬਾਰਾਂ ਹਜ਼ਾਰ ਦੇ।
ਮਗਰਾੜ ਕਿੰਨੇ ਲਾਏ ਉਹਨਾਂ ਨੇ?
ਬਾਰਾਂ ਹਜ਼ਾਰ ਦੇ ਮੰਗਰਾੜਾ।
ਹਾਂ, ਉਹ ਕੂਪਨ ਸਕੀਮ ਚੱਲਦੀ ਸੀ, ਉਹ ਸਾਢੇ ਤੇਰਾਂ ਹਜ਼ਾਰ ਦੇ ਆ
ਮੇਲੇ ਕਰਕੇ ਵੀ ਚੱਲ ਆਈ ਹੋਈਆਂ ਸਕੀਮਾਂ ਇਹਨਾਂ ਨੇ।
ਉਹਦੇ ਕਰਕੇ।
ਮੇਲੇ ਕਰਕੇ ਯੂਨੀਵਰਸਿਟੀ ਦਾ ਮੇਲਾ ਉਧਰ।
ਹਾਂ
ਨਹੀਂ ਬਾਈ, ਉਹਨਾਂ ਦਾ ਕੰਮ ਚੱਲ ਪਿਆ। ਮੈਂ ਪੁੱਛਿਆ ਮੇਲੇ ਪਰ ਆਉਣਾ, ਮੈਂ ਫੋਨ ਤਾਂ ਕਹਿੰਦਾ ਸੀ ਹੁਣ ਕੰਮ ਚੱਲ ਪਿਆ ਜਿਹਦਾ ਠੇਕੇ ਕਿਹੜਾ ਮੇਲੇ ਮੁੱਲੇ ਪਰ ਆਉਂਦਾ
ਉਹ ਤਾਂ ਹੈ।
ਹਾਂ, ਆਰਡਰ ਆਰਡਰ ਬਾਰੇ ਚੱਲਦਾ ਕੰਮ ਹੁਣ।
ਉੱਥੇ ਕਿਹੜਾ ਪੰਜ ਸੱਤ ਲੱਖ ਭਰੂਗਾ ਅਗਲਾ ਕਹਿੰਦਾ। ਉਹ ਕਹਿੰਦਾ ਬਾਹਰ ਤੇ ਟਰੈਕਟਰ ਬਹੁਤ ਆਉਂਦੇ ਹੁਣ ਕੈਬਨ ਬਣਾਉਣੇ।
ਹਾਂ,
ਫੋਰ ਬਾਈ ਫੋਰ ਮਹਿੰਦਰਾ।
ਹੂੰ
ਤੁਸੀਂ ਵੀ ਕਿੰਨੇ ਸਾਲ ਤੋਂ ਪੁਰਾਣੇ ਖੇਤੀ ਕਰੀ ਪੁਰਾਣੇ ਨਾਲ
ਬੱਤੀ ਸਾਲ ਹੋ ਗਏ ਉਹਨੂੰ।
ਉਹ ਟਰੈਕਟਰ ਮਾੜਾ ਨਹੀਂ ਤਾਂ ਕਿਸੇ ਪਾਸੇ ਤੇ ਵੀ
ਤੇਰਾ
ਪੰਜ ਸੌ ਪਝੱਤਰ ਹੋ ਗਈ
ਦਬਿਆ ਉਹ ਕਿਤੇ ਵੀ ਨਹੀਂ ਹੈਗਾ, ਉਹ ਦੇਖਿਆ ਹੀ ਅਸੀਂ।
ਉਹ ਟਰੈਕਟਰ ਇੱਕ ਨੰਬਰ ਆ
ਹਾਂ
ਹੈ
ਹਾਂ, ਖਰਚੇ ਹੁਣ ਖਰਚਾ ਥੋੜਾ ਜਿਹਾ ਘਟ ਗਿਆ ਮਿੱਤਰਾ ਯਾਰ, ਹੁਣ ਕਮਾ ਵੀ ਬਥੇਰੇ ਲੱਤੇ, ਬਥੇਰੀਆਂ
ਨਾ ਹੁਣ। ਉਹ ਦੇਖ
ਚੱਲ
ਜੇਬਾਂ ਭਰੀਆਂ
ਹੂੰ ਕਿਆ ਕਹਿੰਦਾ?
ਇਹਨਾਂ ਨੇ ਬਾਹਰ ਲਵਾਏ ਜੀ।
ਹੈ।
ਬਾਈ ਬਣਾ ਹੀ ਬਹੁਤ ਦਿੱਤਾ
ਉਹਨੇ ਬੜਾ ਹੁਣ ਪਤਾ ਕਿ ਹੁਣ ਖੇਤੀ ਕਰਨੀ ਜੋਗੀ ਰਹਿਣੇ ਭਾਈ।
ਹਾਂ, ਗੱਲ ਉਹਨੇ ਬਣਾ
ਹੂੰ
ਹੁਣ ਹੁਣ ਨਵੇਂ ਟਰੈਕਟਰ ਨਾਲ ਕਾਹਦੀ ਹੁਣ
ਨਾ ਦਸ ਸਾਲ ਮੈਨੂੰ ਉਹਨਾਂ ਨਾਲ ਵੀ ਹੋ ਗਏ।
ਉਹ ਤਾਂ ਤੂੰ ਚਲਾਉਂਦਾ ਨਹੀਂ ਦੇਖਿਆ, ਉਹਨੇ ਚਲਾਉਂਦਾ ਤੇਰਾ ਚਾਚੀ ਦੇਖਿਆ ਮੈਂ।
ਨਾ ਨਾ ਨਾ, ਇਹ ਜਿੰਨਾ ਨਾਲ ਅੜਗੀ ਨੇ ਪਵਾਇਆ ਉਹਦਾ ਇੱਥੇ ਦੇਖਿਆ ਨਹੀਂ।
ਲੈ ਅੱਛਾ,
ਇਹੀ ਆਉਂਦਾ ਤੁਹਾਡੇ ਪਿੰਡ ਦੇ ਕੋਈ ਸੰਦ ਨਹੀਂ ਛੱਡਿਆ ਹੈਗਾ। ਆ ਲਾਪੀ ਨੇ ਦਾਦਾ ਤਵੀਆਂ ਮੈਂ ਦਵੀਰ ਨੂੰ ਕਹਿੰਦਾ ਸੀ ਸਾਡੇ ਉੱਥੇ ਗੁੱਲੇ ਆਏ ਆ ਫਲਾਣਾ ਕਹਿੰਦਾ ਪੈਂਦੇ ਨਹੀਂ, ਮੈਂ ਸਭ ਪਊਗੇ ਉਹਨੂੰ ਸਭ ਦੁਕਾਨ ਲਵਾਇਆ ਹੁੰਦਾ ਸੀ।
ਸਾਰੇ ਪਾਪਾ ਕਰ
ਕਹਿੰਦਾ ਹਾਂ ਤਾਂ ਕਰੇ ਕੋਈ
ਜਵਾਬ ਦੇਣ ਵਾਲਾ ਕੰਮ ਨਹੀਂ ਹੈਗਾ ਕੋਈ।
ਐ ਯਾਰ ਬਾਉਣ ਆ ਗਏ ਇਹਦੇ ਤਵੀਆਂ ਉੱਥੇ ਦਾਦਾ ਦਾ ਲਾਪੀ ਨਹੀਂ ਪਾ ਲਿਆ
ਕਿੰਨਾ ਵਜਨ ਹੈ ਜੋਗੂ ਦਾ?
ਹੂੰ ਹਾਂ,
ਢਾਈ ਜਾਈ।
ਇਹਦਾ ਉਹ ਥੋੜਾ ਬੂਥਾ ਚੱਕ ਦੇ ਉੱਪਰ ਨੂੰ।
ਇਹਨਾਂ ਨੇ ਕਿਆ ਚੱਕਣਾ, ਢਾਈ ਕੁਆਂਟਲ ਮੂਹਰੇ ਵਜਨ ਰੱਖਤਾ।
ਉਹ ਵਜਨ ਆਪਣਾ ਬਹੁਤ ਹੀ ਦਾ।
ਤਾਂ
ਜਿੰਨਾ ਉਹ ਹੈ, ਮਤਲਬ ਵਜਨ ਕਰਕੇ ਰੈਗੂਲਰ ਵਜਨ ਰਹਿਣਾ ਹੈ ਤਾਂ ਫਿਰ ਟਾਇਰ ਵੀ ਉਨੀ ਜ਼ਿਆਦਾ ਘਸਾਊ
ਮਦਰ ਚੱਲ ਲੈ ਗੇੜਾ।
ਚੱਲ ਤੂੰ ਬੈਠ,
ਜਦੋਂ ਆਪਾਂ ਪਾ ਕੇ ਰੱਖੂਗੇ ਤਾਂ ਵੇਟ ਦਾ ਫਾਇਦਾ।
ਆ ਜਾਓ ਲੋ
ਤਾਂ ਹੀ ਪਤਾ ਲੱਗਣਾ।
ਇਹ ਤਾਂ ਹੋਰ ਹੋਏ ਬਾਈ ਨੂੰ ਜਿਵੇਂ ਕਾਲੇ ਬਾਈ ਨੇ ਵੀ ਖੋਲੇ ਹੋਏ ਆ, ਜਮਾ ਹੁਣ ਉਹ ਬਜਾਈ
ਇਹਨਾਂ ਨੂੰ ਵੀ ਉੱਪਰ ਹੀ ਲੱਗ ਗਏ ਮੇਰੇ ਤੋਂ ਮਾਡਲ ਜ਼ਿਆਦਾ।
ਚੱਲ ਚੱਲ ਬੈਠ।
ਕਰਨਾ ਕਰੇ ਕੱਦੂ ਕਾਦੂ ਨਾਲ ਖੋਲ ਦੇ ਕਰ ਚਾਰ ਦਿਨ ਆਉਣਾ
ਭੱਜਣ ਕਰਿਆ ਕੰਮ। ਹਾਂ, ਕੱਦੂ ਵਿੱਚ ਬਹੁਤ ਪੰਗਾ ਪੈਂਦਾ।
ਇਧਰੋਂ ਨਿਊਟਲ ਕਰ ਲਾ ਵਿੱਕੀ ਬਾਈ। ਹਾਂ ਹਾਂ।
ਆਇਆ ਲੈ ਜਾਣਾ ਕਿਹੜਾ ਆਇਆ ਬਹਿ ਜਾ ਤੂੰ ਵੀ ਆ ਜਾ
ਇਹਨੂੰ ਕਹਿ ਲੈ ਲਾ ਫੜ।
ਇੱਧਰ ਬੈਠਣਾ ਹੋਇਆ ਤੂੰ ਮਗਰ ਆਇਆ। ਆ ਰੁਕੀ ਜਾ ਬਾਈ ਕੋਲ। ਲੋ ਬਾਈ, ਹਾਂਜੀ
ਬਾਈ। ਇਹਦਾ ਹੁਣ ਇਹ ਪੰਜਵੇਂ ਗੇਅਰ ਚ ਲਾਤਾ ਸਿੱਧੇ ਹੀ, ਪਹਿਲੇ ਚ ਤੇ ਪੰਜਵੇਂ ਚ ਜਾਂਦਾ ਉੱਠਦਾ।
ਕਰੋ ਪਾਸ। ਜਾਣ ਦੇ ਸ਼ੂਕ ਦਾ
ਮਹਾਰਾਜ
ਮਹਾਰਾਜ। ਆ ਵਿੱਚ ਉਹ ਦੂਏ ਨੂੰ ਆਰਸੀਬੀ ਨੂੰ ਐ ਨਹੀਂ ਦੇਣਾ।
ਇਹ ਲਵਾ ਕੇ ਲਿਆਇਆ, ਕਹਿੰਦਾ ਤਾਂ ਹੈਗਾ ਲੱਗ ਲਵਾ ਕੇ ਲੈ ਕੇ ਆਇਆ।
ਹਾਂ ਬਾਈ, ਮੈਂ ਬੰਦਾ ਰਿਲੈਕਸ ਦੇ ਕਿੰਨਾ, ਮੈਂ ਦੋ ਗੇੜੇ ਲਾ ਗਿਆ ਪਹਿਲਾਂ।
ਪੈਸੇ ਵੀ ਰਿਲੈਕਸ ਕਰਦੇ ਆ। ਨੌ ਲੱਖ ਰੁਪਇਆ ਕਹਿੰਦਾ ਸੌਖਾ
ਕਾਲਾ ਕਿੱਥੇ ਆ?
ਸਾਲਾ ਹੋਣਾ ਨਹੀਂ
ਹਾਂ, ਭੋਗ ਗਿਆ ਹੋਇਆ ਕਹਿੰਦਾ, ਭੋਗ ਗਿਆ ਹੋਇਆ।
ਆ ਵੀ ਗੱਡੀ ਵੀ ਨਹੀਂ ਉਹਦੀ ਬੜੀ ਹੋ ਗਿਆ ਬਸ।
ਹਾਂ ਦਲਵੀਰ,
ਆ ਸੋਹਣੇ ਨਾਲੇ ਆ।
ਲੈ ਹੁਣ ਸੱਤ ਸੌ ਪੈਂਤੀ ਗਿਆ ਸਮਝ ਲਾ ਬਸ।
ਹਾਂ, ਨਹੀਂ ਉਹ ਜਾਂਦਾ ਨਹੀਂ, ਆ ਜੂਗਾ ਹੋਰ।
ਹਾਂ, ਆਜੂ ਹੋਰ ਉਹ ਰੱਖਣਾ ਹੈ।
ਹਾਂ, ਹੁਣ ਇਹਨਾਂ ਨੇ ਕਿਹੜੇ ਵੇਚਿਆ ਪੰਜ ਸੌ ਪਚਾਸੀ, ਉਹ ਰੱਖਿਆ।
ਹਾਂ ਹਾਂ,
ਮੈਂ ਕਹਿੰਦਾ ਇੱਧਰ ਨੂੰ ਪਾ ਯਾਰ,
ਐਡਾ ਲੰਬਾ ਕਾਹਨੂੰ ਖਿੱਚਣਾ? ਅੱਛੀ ਪਿੰਡ ਬੜੀ ਦੀ ਜਗ੍ਹਾ ਤਾਂ ਮੰਨ ਲਿਆ, ਅੱਛੀ ਛੱਡ ਕੇ ਨਿਕਲਣਾ ਆਪਾਂ ਨੇ।
ਮੈਂ ਕਹਿੰਦਾ ਮੈਂ ਨਹੀਂ ਮੈਂ ਕਹਿੰਦਾ
ਕਿੱਡੇ ਕਿੱਡੇ ਟਰੈਕਟਰ ਹੋ ਗਏ।
ਇੱਥੇ ਤਾਂ ਬੰਦਾ ਐ ਦੇਖ ਕਿੰਨਾ ਰਿਲੈਕਸ ਆ ਨਾ।
ਮੈਂ ਤਾਂ ਹੀ ਕਹਿੰਦਾ ਕਿੱਡੇ ਕਿੱਡੇ ਟਰੈਕਟਰ ਹੋ ਗਏ।
ਹਾਂ
ਸਾਡੀ ਸੋਝੀ ਤਾਂ ਅਸੀਂ ਉਹੀ ਦੇਖੀ ਜਾਂਦੇ, ਸੱਤ ਸੌ ਪੈਂਤੀ ਦੇ ਦੀ ਬਹੁਤ ਬੜਾ ਸਾਡੇ ਵਾਸਤੇ।
ਉਹ ਥੱਲੇ ਅੱਗ ਵਾਲ ਦੋ ਤਾਂ ਸਟਾਰਟ ਹੋਣਾ ਨੇ।
ਉਹ ਹੀਟਰ ਨਹੀਂ ਲੱਗਦਾ, ਉਹ ਬੈਟਰੀ ਦੇ ਤੋਂ
ਹਾਂ, ਹੁਣ ਕੁਝ ਵੀ ਨਹੀਂ ਹੈ, ਦੇਖ ਲਾ।
ਹੁਣ ਕਿਆ ਮੈਂ ਮਾਰ ਸਰਦਾ ਹੋ ਗਿਆ ਹੋ ਗਿਆ।
ਹੋ ਗਿਆ ਹੋ ਗਿਆ।
ਜਿੰਨਾ ਟਾਈਮ ਅਸੀਂ ਸਟਾਰਟ ਕਰਨ ਨੂੰ ਲਾ ਦਿੰਦੇ ਨਾ ਜੀਟਰਾਂ ਜੂਟਰਾਂ ਨੂੰ, ਉਹਨਾਂ ਟਾਈਮ ਤਾਂ ਕੀਲਾ ਪਾ ਕੇ ਮੁੜੇ ਆਉਂਦੇ ਆ।
ਹਾਂ
ਸਵੇਰੇ ਸਾਜਰੇ ਤਾਂ ਗਰਮ ਪਾਣੀ ਕਰਨਾ, ਇੰਜਣ ਪਰ ਪਾਈ ਜਾਣਾ ਥੱਲੇ ਪਰ, ਤਾਂ ਸਟਾਰਟ ਹੋਣਾ ਉਹਨੇ ਜਾ ਕੇ।
ਹਾਂ, ਇਹ ਤਾਂ ਹੈ। ਬਾਕੀ ਭਾਈ ਤੁਹਾਨੂੰ ਇੱਕ ਵਾਰ ਫੇਰ ਦੱਸ ਦਈਏ, ਇਹ ਲਿਆਇਆ ਜੋਗੀ ਮਾਮੇ ਦਾ ਮੁੰਡਾ ਜਿਹੜਾ ਆਉਂਦਾ ਹੁੰਦਾ ਸੀ।
ਹਾਂ, ਜੋਗੀ ਗੜੀ ਵਾਲਾ।
ਹਾਂ, ਗੜੀ ਵਾਲਾ ਜੀ। ਇਹ ਗੜੀ ਆਈ ਖਾਤੇ ਦੋ ਚਾਰ ਪਿੰਡ ਛੱਡ ਕੇ ਇਹ ਸਾਡੇ ਉਹ ਲਿਆਇਆ ਬਾਈ, ਜਿਹਦੇ ਜੇ ਤੁਸੀਂ ਵੀਡੀਓ ਵਿੱਚ ਦੇਖਿਆ ਵੀ ਤਾਂ ਵੀ ਪੰਜ ਸੌ ਪਚਾਸੀ ਮਹਿੰਦਰਾ ਹੁੰਦਾ ਤਾ ਜਿਹੜਾ ਜੀ, ਉਹ ਲਿਆਏ ਆ ਇਹ।
ਹਾਂ ਹਾਂ
ਬਾਕੀ ਆ ਤੁਹਾਨੂੰ ਪਤਾ ਹਰੇਕ ਚੀਜ਼ ਇੱਥੇ ਆ ਕੇ ਪਾਸ ਹੁੰਦੀ ਆ, ਹੈ ਮਾਲਾ ਹੀ ਆ ਕੇ ਪਾਸ ਹੁੰਦੀ ਆ ਭਾਈ।
ਹਾਂ ਹਾਂ
ਇਹਨੇ ਆਪਣੇ ਪਿੰਡ ਗੇੜਾ ਦਿੱਤਾ ਭਾਈ, ਸਿੱਧਾ ਉਰੇ ਲਿਆਇਆ ਇਹ ਆਪਣੀ ਭੂਆ ਦੇ ਪਿੰਡ।
ਹਾਂ, ਆਪਣਾ ਆਪਣੀ ਭੂਆ ਦੇ ਪਿੰਡ ਆਇਆ,
ਹਾਂ, ਇਹ ਹੈ, ਇਹ ਤਾਂ ਬਣਦੀ ਆ ਗੱਲ।
ਭੂਆ ਨੂੰ ਮਿੱਠਾ ਮੂੰਹ ਮਿੱਠਾ ਕਰਾਉਣਾ, ਸਾਡਾ ਵੀ ਕਰਾਤਾ ਨਾਲ।
ਹਾਂ, ਨਾਲ ਸਾਡਾ ਵੀ ਹੋ ਗਿਆ ਭਾਈ।
ਹਾਂ।
ਚਲੋ ਠੀਕ ਆ ਜੀ।
ਲੱਗੀਆਂ ਹੋਈਆਂ।
ਲੋ ਜੀ, ਮਿਲੋ ਜੱਗੇ ਨੂੰ।
ਸਤਿ ਸ੍ਰੀ ਅਕਾਲ ਜੀ।
ਜੱਗੇ ਤੂੰ ਕਿੱਥੇ ਦਾ ਅੱਜ? ਤੈਨੂੰ ਚੀਜ਼ ਦਿਖਾਉਣੀ ਸੀ
ਮੈਂ ਮੈਨੂੰ ਇਹ ਜਿਹੇ ਮੌਕੇ ਕਿੱਥੇ ਬੁਲਾਉਂਦੇ ਤੁਸੀਂ?
ਲੈ ਦੇਖ, ਤੈਨੂੰ ਖੀਰ ਖੜਾਈ ਕਰਾਂਗੇ ਤੇ
ਆ ਗਲਾਈ ਗਲਾਈ
ਤੇਰੀ ਖੀਰ ਉਹਨੇ
ਰੋਟੀ ਖੜਾਈ ਕਿ ਨਹੀਂ ਖੜਾਈ?
ਆਹ
ਜ਼ਿਆਦਾ ਨਹੀਂ ਬਣਾਏ ਜ਼ਿਆਦਾ। ਹੁਣ ਇੰਨੇ ਕਿੰਨੇ ਕੁ ਸਾਡਾ ਦਿਮਾਗ ਹੈ, ਕਿਆ ਕਰੀਏ ਅਸੀਂ।
ਮੈਂ ਵੀ ਚਲੇ ਗਿਆ ਤਾਂ ਘਰ ਨੂੰ, ਜਦ ਪਿੱਛੇ ਤੇ ਖੜਕਾ ਉਰੇ ਤਾਂ ਖੜਕਾ ਤੜਕਾ ਹੋ ਲਿਆ ਜਦ ਮੈਂ ਆਇਆ ਦੁਬਾਰਾ।
ਤੂੜੀ ਦਾ
ਹਾਂ, ਮੈਂ ਚਲੇ ਗਿਆ ਤਾਂ ਮਾਸਟਰ ਕਹਿੰਦਾ ਖੜਕਾ ਤੜਕਾ ਹੋ ਗਿਆ।
ਇਹ ਮੈਂ ਹਾਂ ਹੂੰ
ਜਦ ਮੈਂ ਲੈ ਕੇ ਆਇਆ ਇਕੱਲਾ ਤਾਂ ਹੋਵੇ, ਉਹ ਫੇਰ ਨਹੀਂ ਪਤਾ ਲੱਗਿਆ।
ਅੱਛਾ, ਮੈਂ ਤੂੰ ਸਟੇਰਿੰਗ ਕਾਹਤੇ ਘੁਮਾਉਂਦਾ ਇਹਨਾਂ ਰੀਲ ਮੈਂ ਦੇਖਿਆ ਮੈਂ ਤੇ ਜੇ ਟਰੱਕ ਨੂੰ ਗੇੜਾ ਦਿੰਦਾ ਪੈਨਸ਼ਨ ਸਟੇਰਿੰਗ ਆ ਵੀ ਤੂੰ ਲੈ
ਕਿਆ ਯਾਰ, ਚੈੱਕ ਤਾਂ ਚੀਜ਼ ਕਰਨੀ ਹੁੰਦੀ ਹੈ, ਨਵੀਂ ਚੀਜ਼ ਹੈ ਇੱਕ ਵਾਰ
ਮੇਰੀ ਗੱਲ ਸੁਣ, ਹੁਣ ਸੱਤ ਸੌ ਪੈਂਤੀ ਚਲਾਇਆ ਹੋਇਆ, ਇੱਕ ਪ੍ਰੈਸ਼ਰ ਬਿਠਾਤਾ, ਘੁੰਮਣਾ ਹੀ ਹੈ
ਆ
ਘੁੰਮਣਾ ਹੀ ਹੈ।
ਨਾ, ਸਿੱਧੀ ਗੱਲ ਆਪਣੇ ਕੋਲ।
ਇਹ ਸ਼ਰਾਬੀ ਬਣਾ ਕੇ ਬਣਾਉਂਦਾ ਹੁੰਦਾ।
ਸੱਤ ਉਹ ਸੱਤ ਸੌ ਪੈਂਤੀ ਵਾਲੀ ਡਰਾਈਵਿੰਗ ਦੀ ਉਹ
ਹਾਂ, ਫੇਰ ਠੀਕ ਹੈ।
ਇਹ ਠੀਕ ਆ।
ਹੁਣ ਤੁਸੀਂ ਥ੍ਰੈਸ਼ਰ ਚਲਾਏ ਹੋਏ ਆ, ਤੁਹਾਨੂੰ ਕੋਈ ਚੱਕਰ ਨਹੀਂ ਦਾ ਪੈਣਾ। ਤੁਹਾਨੂੰ ਤਾਂ ਐਂ ਤਾਂ ਵੀ ਸਾਲੀ ਕਿਤੇ ਗੱਡੀ ਆ ਇਹ, ਇੱਧਰ ਨੂੰ ਲੱਗ ਆਓ ਫਿਰ।
ਨਹੀਂ, ਚੀਜ਼ ਵਧੀਆ ਲੱਗੀ ਆ ਦੇਖਣ ਨੂੰ।
ਚੀਜ਼ ਇਕੱਠੀ ਜੀ ਤੀ, ਇਹ ਨੋ ਨਹੀਂ ਹੈਗਾ ਯਾਰ।
ਹਾਂ ਟਰੈਕਟਰ
ਜੱਗੇ ਕਿਆ ਕਹਿੰਦੇ ਮਾਸੜ,
ਨਾ ਨੋਵੋ ਆ।
ਨਾ ਨਾ, ਇੱਕ ਹੋਰ ਕਹਿੰਦੇ R D C R D.
C R D ਨਹੀਂ ਤਾਂ ਇਹ। ਇਹ ਚੀਜ਼ ਥੋੜੀ ਜਿਹੀ ਇਕੱਠੀ ਜਿਹੀ ਲੱਗੀ, ਵਧੀਆ ਲੱਗੀ ਇਹ।
ਨਹੀਂ, ਵਧੀਆ ਦਾ।
ਬਾਕੀ ਹਰੇਕ ਚੀਜ਼ ਦੇ ਆਪਣੇ ਫੰਕਸ਼ਨ ਹੁੰਦੇ ਆ ਨਾ।
ਆਪਣੀ ਆਪਣੀ ਜਗ੍ਹਾ ਸਹੀ ਹੈ।
ਹਾਂ,
ਹੁਣ ਇਹਦੇ ਇਹਦੇ ਵੇਟ ਮੂਹਰੇ ਪੈ ਵੀ ਤੂੰ ਬਹੁਤ ਵਧੀਆ ਦੇ।
ਵੇਟ ਬਹੁਤ ਵਧੀਆ ਲੱਗਿਆ। ਕਿੰਨੇ ਢਾਈ ਕੁਇੰਟਲ ਦਾ ਤਾਂ ਨਾ, ਢਾਈ ਕੁਇੰਟਲ ਦੇ ਬਾਈ ਉਹ ਪਲੇਟਾਂ ਦੀ ਉਹਦੀਆਂ।
ਹਾਂ, ਢਾਈ ਕੁਇੰਟਲ ਦੇ। ਉਹ ਚੀਜ਼ਾਂ ਵੀ ਵਧੀਆ ਲੱਗੀਆਂ ਮੈਨੂੰ ਯਾਰ, ਜਾਣੀ ਸਮਾਨ ਵਧੀਆ।
ਹਾਂ
ਇੱਕ ਹੋਰ ਹੈ, ਉਹਨੂੰ ਹੁੱਕ ਦੇ ਕਹੀ ਲੱਗੀ ਤੂੰ ਮੂਹਰੇ, ਪਿੱਛੇ ਦੇ ਕਹੀ ਲੱਗੀ ਹੋਈ।
ਹਾਂ, ਪਿੱਛੇ ਦੇ ਗਏ ਜੀ।
ਇਹ ਜਿਹੜੀ ਚੀਜ਼ ਘਟੀ ਆ ਅਸੀਂ ਦੇਖਿਆ, ਜਿੱਦਾਂ ਟਰੈਕਟਰ ਹੈ ਉਹਦੀ ਹੁੱਕ ਨਹੀਂ ਹੈਗੀ,
ਹਾਂ,
ਬੁੱਕ ਤਾਂ ਕਿਸੇ ਦੀ ਵੀ ਨਹੀਂ ਹੁੰਦੀ, ਬਸ ਆਹੀ ਕੰਮ ਕਰਦੇ ਏਜੰਸੀ ਵਾਲੇ।
ਹੁੱਕ ਚੱਲਵੀਂ ਜੀ ਹੁੱਕ ਦੀ।
ਉਹਨੂੰ ਜੱਗੇ ਉਹ ਬਹੁਤ ਵਧੀਆ ਲੱਗਿਆ ਹੋਇਆ ਤਾਂ ਉਹਦੇ ਬਾਅਦ ਤੇ ਹੱਥ ਨਹੀਂ ਦੇਖੋ ਟਾਈਮ ਉਹਨਾਂ ਨੇ ਜਿਹੜਾ ਮੂਹਰੇ ਵੇਟ ਲਾਇਆ ਹੋਇਆ।
ਹਾਂ, ਵੇਟ ਮਾਲਕ ਨੇ ਲਵਾਇਆ, ਉਹਨਾਂ ਨੇ ਨਹੀਂ ਲਾਇਆ।
ਨਾ ਨਾ, ਉਹ ਲੱਖ ਰੁਪਏ ਕਰਨ ਵਿੱਚ ਚੱਕਣਾ ਉਦੋਂ ਉਹ ਵੀ
ਹਾਂ,
ਹਾਂ ਫਿਰ ਪੈਸਿਆਂ ਦਾ ਹੋ ਗਿਆ।
ਫਿਰ ਪੱਤੇ ਜੇ ਵੀ ਲਵਾਏ ਉਹਨਾਂ ਨੇ ਆਲੇ ਦੁਆਲੇ, ਉਹ ਵੀ ਨਹੀਂ ਤੇ ਹੈਗੇ।
ਨਹੀਂ ਵਧੀਆ। ਚਲੋ ਹੁਣ ਜਿਹੜੀ ਮਸ਼ੀਨਰੀ ਜਿਹਨੇ ਲੈਣੀ ਹੈ, ਚਾਹੇ ਟਰੈਕਟਰ ਬੜਾ ਚਾਹੇ ਛੋਟਾ ਹੈ, ਉਹ ਫੋਰ ਬਾਈ ਫੋਰ ਬਾਈ
ਛੋਟਾ। ਹਾਂ ਹਾਂ,
ਹਾਂ
ਕੰਮ ਕਰਦਾ।
ਜ਼ਮਾਨਾ ਬਾਈ ਹੁਣ ਫੋਰ ਬਾਈ ਫੋਰ ਦਾ ਹੀ ਬਾਈ ਦਾ ਹੀ ਆ।
ਹਾਂ, ਹੁਣ ਛੋਟੇ ਟਰੈਕਟਰ ਵੀ ਆਏ ਵੇ ਫੋਰ ਬਾਈ ਫੋਰ। ਉੱਧਰ ਅਸੀਂ ਉੱਥੇ ਪੰਜ ਸੌ ਪਚਾਸੀ ਦੇਖਿਆ ਬਾਈ ਨੇ ਲੱਤਾ ਦਾ ਬੰਗਿਆ ਕੋਲ, ਵਧੀਆ ਫੋਰ ਬਾਈ ਫੋਰ।
ਹੂੰ ਹਾਂ,
ਉਹ ਵੀ ਕੰਮ ਛੋਟੇ ਨੂੰ ਜਿੱਕਣਾ ਮਰਜੀ, ਜਿੱਕਣਾ ਕਿ ਆਲੂ ਪੱਟਣੇ ਆ,
ਜਿੱਕਣਾ ਮਰਜੀ।
ਹੂੰ
ਉਹ ਮਟਰਾਂ ਮੁਟਰਾਂ ਦਾ ਕੰਮ ਉਹਨਾਂ ਦਾ ਚੱਲਦਾ, ਉਹ ਫਿਰ ਖਾਲਾ ਵਿੱਚ ਟਾਇਰ ਚੱਲੀ ਜਾਂਦੇ ਛੋਟੇ ਟਾਇਰ।
ਪਿੱਛੇ ਨੂੰ ਵੀ ਧੱਕਦਾ।
ਹਾਂ,
ਇਹਨਾਂ ਨੇ ਵੀ ਸਾਰਿਆਂ ਨੂੰ ਸਰਪ੍ਰਾਈਜ਼ ਹੀ ਦਿੱਤਾ ਹੈ, ਦੱਸਿਆ ਨਹੀਂ ਸਾਨੂੰ ਵੀ।
ਅੱਛਾ,
ਹਾਂ
ਆਹੋ, ਇੱਥੇ ਵੀ ਆਏ ਦੀ ਪਤਾ ਲੱਗਿਆ।
ਹਾਂ,
ਆਹ ਟਾਈਮ ਜੀ ਨਾਲੇ ਗਏ ਅਰੇ ਜਦ ਆਪਾਂ ਫੋਨ ਨਾ ਉਹ ਫੋਨ ਕਰੇ ਜਦ ਆਪਾਂ ਨੇ ਤਾਂ ਕਹਿੰਦਾ ਵੀ ਸ਼ਾਮ ਤੱਕ ਆ ਜੂ, ਕਹਿੰਦਾ ਸਾਜਰੇ
ਇੱਥੇ ਤਾਂ ਲਿਆਂਦਾ ਮਰੰਡੇ ਦੇ ਹੀ। ਹਾਂ ਹਾਂ,
ਹਾਂ ਹਾਂ,
ਟਾਈਮ ਨਾਲੇ ਆ ਕੇ ਜਦੇ ਆ ਗਏ ਯਾਰ।
ਟਾਈਮ ਨਾਲ ਆ ਗਏ।
ਮੈਂ ਜੱਗੇ ਨੂੰ ਦੱਸਿਆ, ਮੈਂ ਕਿਹਾ ਤੂੰ ਪਤਾ ਨਹੀਂ ਕਿੱਥੇ, ਕਹਿੰਦਾ ਫੋਨ ਕਰਨਾ ਫੋਨ ਆਇਆ ਕਿੱਥੇ ਕਿੱਥੇ ਫੋਨ ਕਰੀ ਜਾਈ ਤੁਸੀਂ।
ਫੋਨ ਤਾਂ ਇਹਦਾ ਮਸੋਂ ਮਿਲੇ।
ਹਾਂ, ਮੇਰਾ ਫੋਨ ਵੀ ਜੀ ਚੱਲਦਾ।
ਉਹ ਕਹਿੰਦਾ ਵੀ ਬੁਲਾ ਕਿੱਥੇ ਬੰਦੇ ਨੂੰ ਦਿਖਾ ਕੇ ਚੱਲੀਏ ਫਿਰ।
ਹੂੰ
ਬੰਦੇ ਬੰਦਾ ਕਿ ਫੋਨ ਚੱਕੇ ਬੰਦਾ ਤਾਂ ਲੱਭੇ ਨਹੀਂ, ਬੰਦਾ ਕਿੱਥੇ ਲੱਭ ਜੂਗਾ। ਚੱਲ
ਇੱਥੇ ਲੈਬ ਚੱਲਿਆ, ਸਿੱਧਾ ਆਇਆ।
ਬਾਜੀ
ਸਿੱਧਾ ਬਾਜ਼ਾਰ ਨੂੰ ਹੋ ਗਿਆ ਉਹਨੇ ਤਾਂ।
ਹੂੰ ਨਹੀਂ, ਵਧੀਆ ਚੀਜ਼ ਹੈ, ਟੌਰ ਹੈ, ਕੰਮ ਵੀ ਹੈ, ਕੰਮ ਦੇ ਹਿਸਾਬ ਨਾਲ ਚਾਹੀਦੀ ਹੈ ਜੀ ਬੜੀ ਚੀਜ਼।
ਚਲੋ ਵਧੀਆ ਚੀਜ਼ ਆਪਾਂ। ਹੂੰ ਉਹ ਦੂਆ ਟਰੈਕਟਰ ਇਹਨੇ ਰੱਖ ਲਿਆ ਪੰਜ ਸੌ ਪਚਾਸੀ, ਕਹਿੰਦਾ ਉਹੀ ਵਿੱਚ।
ਹਾਂ, ਕੰਮ ਉਹਨੇ ਹੀ ਬਹੁਤ ਕਰਿਆ ਪੰਜ ਸੌ ਪਚਾਸੀ ਨੇ।
ਹਾਂ, ਤੇਤੀ ਸਾਲ ਕਹਿੰਦਾ ਸੀ ਵਾਇਆ ਪੂਰਾ ਇਹ।
ਹਾਂ ਯਾਰ, ਜਿਹੜਾ ਕੰਮ ਟਰੈਕਟਰ ਦਾ ਕਰਾਉਣਾ ਉਹਦੇ ਕਿੰਨੇ ਦੇਣਾ ਬੰਦਾ ਹੱਥ ਘੁੱਟੇ, ਫਿਰ ਟਰੈਕਟਰ ਜਿੰਨਾ ਮਰਜ਼ੀ ਕੰਮ ਲਈ ਜਾ, ਸਮਝਿਆ ਵੀ?
ਹੂੰ ਹਾਂ, ਹੂੰ
ਵਧੀਆ ਚੀਜ਼ ਹੈ। ਚੱਲੀ ਨਾ ਕੋਈ ਕੰਮ ਵੀ ਜ਼ਿਆਦਾ ਜ਼ੋਰ ਬੋਝ ਭਾਰ ਵਾਲਾ ਕੰਮ ਹੈ।
ਉਹ ਉਹ ਕਹਿੰਦਾ ਇਹ ਸਾਲ ਦੋ ਸਾਲ ਅਸੀਂ ਇਹ ਘੋਲ ਕਰੀ ਜਾਣੀ ਵੀ ਬਾਰਾਂ ਜਿੰਨੇ ਲੱਗਿਆ ਨੌ ਦਸ ਬਾਰਾਂ ਲੱਖ ਅਸੀਂ ਦੁਕਾਨ ਦੂਏ ਖਿੱਚਣਾ ਹਜੇ।
ਹਾਂ, ਆਹੋ,
ਇਹ ਬਸ ਮੋਟੇ ਕੰਮ ਨੂੰ ਰੱਖੇ ਕਰਨਾ ਵੀ ਟਰੇਲੀ ਪਕੜ ਪਾ ਲਈ ਕਾ ਬਸ ਭਰੀ ਹੋਈ ਬਸ ਇਹ ਕੰਮ ਨੇ ਹੋਣਾ।
ਬਾ ਫੇਰ ਕਾਹਨੂੰ ਚੱਲਦਾ। ਜੇ ਚੱਲ ਦੋ ਹੈਗੇ ਫੇਰ ਤਾਂ ਅਗਲਾ ਛੋਟੇ ਨੂੰ ਪਾਉਂਦਾ ਹੱਥ।
ਹਾਂ
ਹਾਂ, ਹੁਣ ਜੇ ਕਿ ਤੇਰੇ ਕੋਲ ਆ, ਤੂੰ ਮਹਿੰਦਰਾ ਚਲਾ ਕੇ ਖੁਸ਼ ਆ, ਛੋਟਾ ਨੂੰ ਛੋਟਾ।
ਨਾ ਜਾਇਜ਼ ਜਿਹਾ ਕੰਮ ਹੋ ਜਾ ਹੋ ਜਾ।
ਜਿਹੋ ਜਿਹਾ ਕੰਮ ਉਹੋ ਜਿਹੇ ਸਭ ਕੱਢਣੇ ਨੇ।
ਆਹੋ, ਤੇਰਾ ਚੱਲ ਕਿਰਾਏ ਕਰਕੇ ਆ
ਹਾਂ ਜਿਹੋ ਜਿਹਾ ਕੰਮ ਹੋ ਜਾ ਕਰ ਪਤਾ ਪੈਂਦਾ ਕਾਤੇ ਨਹੀਂ ਪੈਂਦਾ ਯਾਰ,
ਟਰੈਕਟਰ ਦਾ ਕੋਈ ਫਰਕ, ਤੇਲ ਤੂਲ ਦਾ ਫਰਕ ਪੈਂਦਾ ਛੋਟੇ ਵੱਡੇ ਟਰੈਕਟਰ ਦਾ?
ਪੈਂਦਾ।
ਇਹ ਨਹੀਂ ਪੈਂਦਾ।
ਤਿੰਨੇ ਟਰੈਕਟਰ ਤਿੰਨ ਕਿਸਮਾਂ ਖਾਂਦੇ ਹੋਣੇ।
ਹਾਂ, ਹਰੇਕ ਦਾ ਆਪਣਾ ਆਪਣਾ, ਇੱਕ ਦੂਜੇ ਦੀ ਕੋਈ ਕਾਪੀ ਨਹੀਂ ਕਰ ਸਕਦਾ,
ਹਰੇਕ ਦੀ ਆਪਣਾ ਕਪੈਸਿਟੀ ਆ।
ਹੂੰ।
ਉਹ ਕਾਪੀ ਦਾ ਕਿਆ ਕਰਨਾ
ਨਾ ਤੇਲ 'ਚ, ਨਾ ਕੰਮ 'ਚ, ਨਾ
ਕਾਸੇ ਚ ਵੀ ਨਹੀਂ।
ਹਾਂ ਹਾਂ
ਮਾਰਕੀਟ 'ਚ, ਨਾ ਕੋਈ ਗੁਣਾਂ 'ਚ। ਇਹ ਏਜੰਸੀ ਹੋਈ ਨਹੀਂ ਬਾਈ, ਨਹੀਂ ਤਾਂ ਸ਼ਾਮ ਨੂੰ ਵਾਲ ਪਟਾਈ ਹੋ ਜਾਣ, ਇੱਕ ਦੂਜੇ ਦੀ ਕਾਪੀ ਨਹੀਂ ਕਰਦੀਆਂ।
ਨਾ ਜੋ ਜੌਂਡੀਅਰ ਦੀ ਆਪਣੀ ਏਜੰਸੀ ਆ, ਸਭ ਦੀ ਆਪਣੀ ਏਜੰਸੀ ਆ।
ਹੂੰ ਹੁਣ ਜੌਂਡੀਅਰ ਵਾਲੇ ਸਟੀਅਰਿੰਗ ਐਡਜਸਟੇਬਲ ਦਿੰਦੇ ਆ ਉੱਪਰ ਥੱਲੇ ਕਰਨ ਵਾਲਾ,
ਹਾਂ,
ਹਾਂ ਹਾਂ।
ਮਹਿੰਦਰਾ ਵਾਲੇ ਵੀ ਦੇ ਸਕਦੇ ਆ, ਪਰ ਉਹਨਾਂ ਨੇ ਕਿਹਾ ਵਾ ਤੁਸੀਂ ਸਾਡੀ ਕਾਪੀ ਨਹੀਂ ਕਰਨੀ।
ਹੂੰ।
ਉਹ ਫੜਾਈ ਆ ਗਰੇ ਗਿਆ।
ਇਹ ਚੀਜ਼ ਆ
ਬਾਕੀ ਭਾਈ ਇਹ ਗੱਲਾਂ ਦੀਆਂ ਬਾਤਾਂ ਦੀਆਂ, ਇਹ ਜੋਗੀ ਲਿਆਇਆ ਬਾਈ ਤੁਹਾਨੂੰ ਵੀਡੀਓ 'ਚ ਵੀ
ਯਾਨੀ ਸਰਦਾ ਬੜੇ ਬਿਨਾਂ ਵੀ ਨਹੀਂ, ਸਰਦਾ ਛੋਟੇ ਬਿਨਾਂ ਵੀ ਨਹੀਂ।
ਸਤਵੀਰ ਦੇ ਮਾਮੇ ਨੇ ਲਿਆਂਦਾ ਨਾ ਵੀ ਉਹਦਾ ਮੁੰਡਾ ਆਇਆ ਪਤਾ ਜੀ ਗੱਲ ਜੋਗੀ ਤੇ ਜਿਹੜਾ ਵੀ ਇਸ
ਹੂੰ ਜੋਗੀ ਉਹਨੇ ਹੁਣ ਟਾਇਰ ਬਦਲਾਉਣ ਜਾਣਾ ਜੋਗੀ ਬੰਨੀ ਹੁਸ਼ਿਆਰਪੁਰ ਕਹਿੰਦਾ
ਇਹ ਟਾਇਰ ਯਾਰ ਪਤਾ ਨਹੀਂ ਕਾਹਦੇ ਬਦਲਦੇ, ਗੈਰ ਮਾੜੇ ਆਉਂਦੇ ਹੁੰਦੇ ਟਾਇਰ ਦੇ।
ਮੈਨੂੰ ਪਤਾ ਨਹੀਂ, ਪਤਾ ਨਹੀਂ ਕਾ ਸੀਨ।
ਛੇੜਖਾਨੀ ਕਰੀ ਵੀ ਗਲਤ ਆ ਟਾਇਰਾਂ ਦੀ
ਹਾਂ
ਜਿਹੜੀ ਚੀਜ਼ ਕੰਪਨੀ ਨੇ ਦੇਤੀ ਸਹੀ ਕਰਕੇ ਦਿੱਤੀ ਹੈ।
ਫਿਰ। ਹੋਰ ਜਿਹੜਾ ਕੁਛ ਮਰਜ਼ੀ ਕਰ ਲਓ, ਜਿਹੜੀ ਟਾਇਰਾਂ ਦੀ ਛੇੜਖਾਨੀ ਆ ਤਾਂ ਫਿਰ ਲਾਈਨ ਆਊਟ ਹੋ ਜਾਂਦੀ ਆ।
ਹਾਂ ਅੱਛਾ ਹਾਂ, ਹੁਣ ਗੱਡੀਆਂ ਦੇ ਦੇ ਗੱਡੀਆਂ ਦੇ ਅਗਲੇ ਵਿੰਗੇ ਟੇਢੇ ਕਰਕੇ ਪਾਉਂਦੇ, ਤਿੰਨ ਤਿੰਨ ਉਂਗਲ ਬਾਹਰ ਕੱਢੇ ਹੋਏ ਤੇ
ਹੂੰ
ਹੂੰ
ਹੁਣ ਚਲਾਨ ਹੁੰਦੇ ਆ ਤੇ ਇੱਕ ਉਂਗਲ ਦਾ ਹੀ ਫਰਕ ਹੈ, ਟਾਇਰ ਗਏ ਲੈ ਹੋਣੇ।
ਹੁਣ ਤਾਂ ਮਾਸੜਾ ਚਾਹੇ ਤੂੰ ਪਿੱਛੇ ਕੁਝ ਵੀ ਲਿਖਾ ਲਾ, ਉਹਦਾ ਵੀ ਚਲਾਨ ਅੱਗੇ ਹੁੰਦਾ ਜਿਹਨੂੰ ਲੋ ਭਰਾ ਰੱਖਦੇ ਤੇ ਗੋਤ ਨਾਲ ਕਦੇ ਕੋਈ ਕੁਛ ਕੋਈ
ਹਾਂ ਹਾਂ,
ਨਹੀਂ, ਟਾਇਰਾਂ ਦਾ ਐ ਵੀ ਜੋ ਕੰਪਨੀ ਦਿੰਦੇ ਗੇੜੇ ਬਣਾ ਕੇ ਦਿੰਦੇ, ਗੇੜਿਆਂ ਦਾ ਫਰਕ ਪੈ ਜਾਂਦਾ।
ਕੁਛ। ਆਹੋ ਯਾਰ, ਤਾਂ ਕੰਪਨੀ ਫਿਰ ਕੰਪਨੀ ਹੋ ਜੱਗੇ,
ਜਿਹੜੇ ਫਰਕ ਪੈ ਜਾਂਦਾ।
ਆਮਨੇ ਨੇ ਕਰਿਆ ਵੀ ਦੇਖ ਲਾ।
ਉਹਨੇ ਛੇੜਖਾਨੀ ਕਰੀ ਵੀ ਆ, ਦਸ ਦਾ ਟਰੈਕਟਰ ਯਾਰ।
ਹਾਂ, ਦਬਦਾ ਦਾ ਦੱਸਦਾ ਟਰੈਕਟਰ।
ਚਾਹੀਦੀ ਨਹੀਂ ਹੈਗੀ ਛੇੜਖਾਨੀ ਵੈਸੇ।
ਹਾਂ, ਔਰ ਟਾਇਰਾਂ 'ਚ ਕੋਈ ਫਰਕ ਹੋਵੇ ਕੋਈ ਸਮਝ ਲੈ, ਕੱਲ ਅਗਲੇ ਨੇ ਮੰਨ ਹੁੰਦੀ ਹੈ ਕਈ ਵਾਰ।
ਹੂੰ ਹੂੰ ਹਾਂ
ਆਈ
ਕੋਈ ਨਹੀਂ। ਅੱਛਾ ਫਿਰ ਭਾਈ
ਚੱਲ ਭਾਈ।
ਠੀਕ ਹੈ ਜੀ।
ਡਿਊਟੀ ਲੱਗ ਗਈ, ਟਰੈਕਟਰ ਕਹਿੰਦੇ ਟਰਾਲਾ ਪਾਓ, ਫਿਰ ਬਜਰੀ ਵਾਲੇ ਚਲੇ ਗਏ, ਬਜਰੀ ਉਹਦੇ ਭਰਦੇ ਨੇ ਬੀ ਮੱਝ ਭਰਨੇ ਦੇ, ਉਹ ਟਰਾਲੀ ਮੰਦਰੇ ਲਾਤੀ ਕੋਲੇ, ਤਕਾਲਾ ਹੀ ਕੰਮ ਉੱਪਰ ਦੇ ਭਰੀ ਕੇ ਵਿੱਚੇ ਗਿਰੀ ਗਏ ਚੱਕ ਕੇ।
ਹਾਂ ਹਾਂ ਅੱਛਾ। ਹਾਂ,
ਹੁਣ
ਹੁਣ ਜਿੰਨੀ ਕੋਈ ਵੱਜ ਗਈ ਇੱਥੇ ਲਿਆਉਣੀ ਨਹੀਂ, ਉਹਦੇ ਢੇਰੀ ਕਰਨ ਨੂੰ ਜਗ੍ਹਾ ਨਹੀਂ, ਜੁੜੀ ਜੜਾਈ ਇੱਥੇ ਖੜਾ ਦੇਣੀ ਲਿਆ ਕੇ।
ਅੱਛਾ ਜੁੜੀ ਜੜਾਈ ਉਰੇ ਲਿਆਉਣੀ। ਚੱਲ ਫਿਰ ਭਈ ਦਾ ਜ਼ੋਰ ਦੇਖੀਏ, ਚੱਲ ਅਸੀਂ ਜ਼ੋਰ ਦਿਖਾਈਏ।
ਹੈ ਚੱਲ ਬੈਠ ਫਿਰ।
ਨਾ ਨਾ ਤੂੰ ਬੈਠ, ਮੇਰੇ ਨਹੀਂ ਹੱਥ ਲੱਗਦਾ।
ਨਾ ਕੀ ਫਿਰ ਤੈਂ ਤਾਂ ਲੈ ਆਉਣੀ।
ਮੈਂ ਫਿਰ ਹਲ
ਹੱਥ ਤਾਂ ਹੁਣ ਤੂੰ ਮੈਨੂੰ ਕਹਿੰਦਾ ਵੀ ਐ ਟਰੈਕਟਰ ਮੁੱਕ ਚਲਾਉਂਦਾ, ਚੱਲ ਬੈਠ ਤੈਨੂੰ ਪਤਾ ਲੱਗੇ।
ਨਾ ਹੱਥ ਤੇ ਜਿਹੜਾ ਮਰਜ਼ੀ ਫੜਾ ਦੇ, ਬਾਬੇ ਦੀ ਕਿਰਪਾ।
ਫਰੀਦ ਦਾ ਜ਼ੋਰ ਕਾ ਦੇਖਣਾ, ਜਦ ਭਰਿਆ ਹੋਇਆ ਟਰਾਲਾ ਅੰਦਰ ਲਾਇਆ ਜਾਂਦਾ, ਹੁਣ ਤਾਂ ਅੱਧੀ ਰਹਿ ਗਈ ਹੋਣੀ, ਹੁਣ ਜ਼ੋਰ ਨੂੰ ਨਾ ਕਿਆ ਕਰਨਾ।
ਡਰਾਈਵਰੀ ਵਾਲੇ ਪਾਸੇ ਨੂੰ ਬਾਬੇ ਦੀ ਕਿਰਪਾ, ਜਿਹੜਾ ਮਰਜ਼ੀ ਫੜਾ ਦੇ।
ਹਾਂ, ਇੱਕ ਜਹਾਜ਼ ਹੀ ਨਹੀਂ ਚਲਾਏਗਾ।
ਨਾ ਪਤਾ
ਜਹਾਜ਼ ਲੈ ਲੈਣਾ ਗੇੜਾ ਜਦੋਂ ਧੱਕੇ ਚੜ ਗਿਆ, ਧੱਕੇ ਨਹੀਂ ਚੜਦਾ।
ਉਹ ਜਿਹੜਾ ਜਹਾਜ਼ ਵੀ ਗਿਆ ਜਿਹਨੇ ਬੰਦਾ ਹੀ ਚਲਾਉਣੇ ਆ, ਇਹ ਤਾਂ ਜਹਾਜ਼ ਚੜ੍ਹਨੇ ਜੋਗੇ ਹੋਏ ਆ।
ਬਸ ਪਾਸਪੋਰਟ ਬਣਾ ਲਿਆ, ਪਾਸਪੋਰਟ ਬਣਾ ਲਿਆ, ਉੱਨੀ ਤਰੀਕ ਮਿਲੀ ਆ, ਉੱਨੀ ਤਰੀਕ ਨੂੰ ਪਾਸਪੋਰਟ ਬਣ ਗਿਆ।
ਉਹ ਆ ਛੱਡ
ਜਿੱਦਣ ਜਹਾਜ਼ ਮੈਂ ਬੈਠੇ ਉਦੋਂ ਉਹਨੂੰ ਕਹਿਣਾ ਹੋ ਸਾਈਡ ਬਸ।
ਇਹ ਹਜੇ ਤਾਂ ਜਹਾਜ਼ ਦੀ ਟਾਕੀ ਨੂੰ ਬਾਰੀ ਨੂੰ ਹੱਥ ਪਿਆ ਇਹਦਾ
ਅੱਛਾ
ਹਾਂ, ਉਹ ਬਫੇ ਉਹਨੂੰ ਕਹਿਣਾ, ਫਿਰ ਉਹਨੂੰ ਕਹਿਣਾ ਹੋ ਸਾਈਡ ਬੱਸ ਵੀ ਚਲਾਉਣ ਦੇ, ਇੱਥੇ ਹੀ ਘਮਾਉਂਗੇ ਆ ਕੇ ਗੋਲ ਗੋਲ।
ਹਜੇ ਵੀ ਨਹੀਂ ਪਿਆ। ਹਾਂ ਹਾਂ, ਜੇ ਹੁਣ ਤੂੰ ਜੇ ਹੁਣ ਤੂੰ ਬੱਸ 'ਚ ਬੈਠ, ਜੇ ਮਾਸਾ ਹੁਣ ਤੂੰ ਬੱਸ 'ਚ ਬੈਠੂਗਾ।
ਆਏ ਨਾ ਕਹਿੰਦੇ ਹੈਗੇ ਕਰਦਾ ਕਰਦਾ ਮੈਂ।
ਇੱਧਰ ਕੰਮ ਚੱਲਦਾ ਤੁਹਾਡਾ।
ਚੱਲ ਫਿਰ। ਲਓ ਜੀ, ਮਿਲੋ ਸਰਬਜੀਤ ਨੂੰ।
ਅਕਾਲ ਜੀ, ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਹਾਂ ਜੀ,
ਹੋਰ ਸੁਣਾਓ ਬਾਈ ਹਾਲੇ ਵਾਲੇ?
ਬਸ ਵਧੀਆ। ਕਿੱਧਰ ਤੇ ਅੱਜ?
ਬਾਈ ਦਸਵੀਂ ਦੀ ਅੱਜ, ਦੋ ਦਿਨ ਹੋ ਗਏ।
ਨਾ ਨਾ, ਸ਼ਾਮ ਨੂੰ।
ਸ਼ਾਮ ਨੂੰ
ਹੂੰ ਤੇ ਚਾਰ ਕੁ ਵਜੇ ਜੋਗੀ ਆਇਆ ਉਹਦਾ ਤੁਹਾਡਾ।
ਮੈਂ ਉਹਦਾ ਫਿਰ ਸਤਵੀਰ ਦਾ ਸਟੇਟਸ ਦੇਖ ਲਿਆ।
ਹਾਂ, ਟਰੈਕਟਰ ਦੇ ਲਿਖਦੇ ਆਏ ਹੋ ਦਿਖਾਉਣ।
ਵਧਾਈਆਂ ਤੈਨੂੰ ਵੀ, ਤੁਹਾਡਾ ਹੀ ਹੈ ਜੱਗੀ।
ਵਧਾਈਆਂ ਵਧਾਈਆਂ ਜੀ।
ਬਾਈ ਇਹ ਤਾਂ ਤੈਨੂੰ ਹੀ ਦੇ ਸਕਦੇ ਆ, ਲੱਗੀ ਦੂਰ।
ਹਾਂ ਨਾ, ਮੈਂ ਮੈਂ ਤਾਂ ਤਾਂ ਹੀ ਕਹਿੰਦਾ ਵੀ ਦੇਈ ਜਾਓ ਆਦੇ ਪਾਰਟੀ ਜਦੇ ਕਰਤੀ
ਤੇ ਪਾਰਟੀ ਪੂਰਟੀ ਹੁਣ
ਹੁਣ ਹੁਣ ਵੀ ਤਾਂ ਕਰ ਸਕਦੇ ਆ।
ਆਦੇ। ਹੁਣ ਤੁਸੀਂ ਦੋ ਹੋ ਗਏ ਹਜੇ, ਮੈਨੂੰ ਲੱਗਦਾ ਘੱਟੋ ਘੱਟ ਪੰਜ ਛੇ ਨੇ ਹੋਰ ਮਿਲਣਾ ਤੁਹਾਨੂੰ, ਇਕੱਠੇ ਕਰਕੇ ਕਰੂੰਗਾ।
ਹੂੰ
ਬਸ ਇਹ ਠੀਕ।
ਹਾਂ
ਫਿਰ ਤਾਂ ਕੱਲ੍ਹ ਨੂੰ ਹੋਊਗੀ, ਪੰਜ ਛੇ ਤਾਂ ਕੱਲ੍ਹ ਨੂੰ ਇਕੱਠੇ ਹੋਊਗੀ।
ਹਾਂ, ਇਕੱਠੇ ਬੰਦੇ ਕਰ ਲੈਣੇ, ਮੈਂ ਤਾਂ ਬਾਲਟੀ ਦਾ ਹੀ ਲੱਗ ਬੰਦੇ ਦਾ ਬਣਾਉਣਾ।
ਹਾਂ,
ਪਾਰਟੀ ਤਾਂ ਬਿੰਦਰ ਤੇ ਬੋਟਲ ਫੜ ਲੈਣੀ ਆਪਾਂ ਨੇ।
ਨਹੀਂ ਕੱਲ ਨੂੰ ਇੱਕ ਆਪਣਾ ਮੇਨ ਬੰਦਾ ਸੀਪਾ ਰਹਿੰਦਾ ਏ, ਉਹਨਾਂ ਕੱਲ ਨੂੰ ਆਉਣਾ।
ਹਾਂ ਹਾਂ, ਵਾਹ ਜੀ ਵਾਹ।
ਹੂੰ ਚੱਕਰ ਆਇਆ ਨਾ, ਕਈ ਬੰਦੇ ਰਹਿ ਗਏ ਉਹਨਾਂ ਨੂੰ।
ਪੀਪੇ ਨੇ ਕਹਿੰਦਾ ਘੋੜੀ ਲੱਦ ਲਈ
ਦਵਾਈ
ਹੂੰ
ਟੈਂਪੂ 'ਚ।
ਬੜਾ ਹੀ ਟਰੈਕਟਰ ਲਿਆਇਆ ਨਾ ਉਹ।
ਬੜਾ ਹੀ ਲਿਆਏ ਆ, ਸੀ ਆਰ ਡੀ ਨਹੀਂ ਹੈਗਾ, ਛੇ ਸੌ ਪੰਜ ਆ।
ਠੀਕ ਹੈ। ਉਹ ਇਹ ਟਰੈਕਟਰ ਵਿਕਦੇ ਬਹੁਤ ਆ ਛੇ ਸੌ ਪੰਜ।
ਬਾਕੀ ਆਪਾਂ ਨੂੰ ਇੰਨਾ
ਇਹ ਫੋਰ ਬਾਈ ਫੋਰ ਟਰੈਕਟਰ ਆ, ਸੀ ਆਰ ਡੀ ਨਹੀਂ ਮੇਨ ਪੰਗਾ, ਸਿੰਪਲ ਨੂੰ ਸਭ ਭੱਜਦੇ ਆ ਬਾਈ।
ਹਾਂ ਹਾਂ, ਵਿਕਦਾ ਬਹੁਤ, ਵਿਕਦਾ ਬਹੁਤ ਆ ਟਰੈਕਟਰ।
ਹਾਂ
ਸੀ ਆਰ ਡੀ ਦਾ ਥੋੜਾ ਜਿਹਾ ਫਰਕ ਆ।
ਹੂੰ। ਚੱਲ ਬਾਈ, ਖੇਤੀ ਵੀ ਚਲੋ ਸੋਹਣੀ ਹੈ। ਪਹਿਲੇ ਟਰੈਕਟਰ ਨੇ ਉਹਨਾਂ ਨੂੰ ਬਹੁਤ ਲੈਣਾ ਦਿੱਤਾ।
ਸੋਹਣੀ ਆ। ਉਹਨਾਂ ਨੂੰ ਨੀ- ਉਹ ਨਹੀਂ ਕਹਿੰਦੇ ਸੀ ਵੇਚਣਾ ਉਹ ਜਿਹੜਾ ਕੋ ਮਰ।
ਹਾਂ, ਨੱਬੇ ਮਾਡਲ ਹੈ,
ਹਾਂ, ਪੈਂਤੀ ਸਾਲ ਹੋ ਗਏ, ਤੂੰ ਹਿਸਾਬ ਲਾ, ਨੱਬੇ ਆ,
ਨੱਬੇ ਮਾਡਲ ਹੈ।
ਉਣਾਨਵੇਂ ਸਾਡਾ ਏ
ਹਣਾ ਤੁਹਾਡਾ ਇੱਕ ਸਾਲ ਛੋਟਾ ਉਹ ਤੇ ਤੁਹਾਡਾ ਤੁਹਾਡੇ ਵਾਲਾ ਉਹੀ ਹੈ ਬੜਾ, ਤੁਹਾਡੇ ਵਾਲਾ ਤਾਂ ਸਾਫ਼ ਬਹੁਤ ਹੈ।
ਬੜਾ। ਹਾਂ ਹਾਂ, ਸਾਫ ਸਾਡੇ ਵਾਲਾ ਆਇਆ ਨਾ, ਥੋੜਾ ਜਿਹਾ ਉਹ ਖੜਦਾ ਰਿਹਾ ਏ ਅੰਦਰ।
ਪਰ ਉਹਦੇ ਨਾਲ ਤੇ ਚਲਾਈ ਵੀ ਦਸ ਗੁਣਾ, ਮੈਂ ਕਹਿੰਦਾ ਨੱਬੇ ਗੁਣਾ ਹੀ ਘੱਟ ਹੋਣੀ ਦੀ।
ਉਹ ਉਹਦੀ ਵੀ ਚਲਾਈ ਬਹੁਤ ਆ,
ਜਿੰਨਾ ਉਹ ਸਾਲ ਚ ਚੱਲਦਾ, ਇੰਨਾ ਹੁਣ ਤੱਕ ਚੱਲਿਆ ਹੋਣਾ ਇਹ।
ਹੂੰ
ਉਹਦੀ ਚਲਾਈ ਬਹੁਤ ਆ ਨਾ ਬਾਈ।
ਹਾਂ, ਉਹ ਚਲਾਈ ਟਰੈਕਟਰ ਦੀ ਬਹੁਤ ਆ।
ਫਿਰ ਦਸ ਚੌਦਾਂ ਪੰਦਰਾਂ ਵੀਹ ਪੱਚੀ ਕਿੱਲੇ ਦੀ ਖੇਤੀ ਕਰਦਾ ਉਹ।
ਪੱਚੀ ਪੱਚੀ ਦੀ ਤਾਂ ਆਪਣੀ ਆਪਣੀ ਤੀ ਉਹਨਾਂ ਦੀ।
ਹਾਂ,
ਪੰਜ ਉਰੇ।
ਹਾਂ,
ਪੰਜ ਉਰੇ।
ਹੋਰ ਪਤਾ ਨੀ ਕਿੱਥੇ ਕਿੱਥੇ ਜਾਂਦਾ ਹੋਣਾ।
ਆਲੇ ਦੁਆਲੇ ਜਿਹੜੇ ਆ ਬਹੁਤ ਖੇਤੀ ਕਰੀ ਉਹ ਟਰੈਕਟਰ ਨੇ, ਬਹੁਤ ਲੈਣਾ ਦਿੱਤਾ ਉਹਨਾਂ ਨੂੰ ਬਾਈ।
ਹੂੰ ਹੂੰ
ਜੇ ਚੱਲਦਾ ਹੁੰਦਾ ਹੁਣ ਉਰੇ ਸੁਣਦਾ ਤਾ ਉਰੇ।
ਹਾਂ, ਇੱਕ ਸਾਲ ਇੱਕ ਸਾਲ ਦੇਖਿਆ ਜਾਂ ਭਰੀ ਹੋਈ ਟਰੈਲੀ ਨੂੰ ਚੜਾਵੇ, ਫੇਰ ਪਿੱਛੇ ਪਿੱਛੇ ਨੂੰ ਸਾਲਾ ਬਹੁਤ ਕਾਇਮ ਤਾਂ
ਸਤਵੀਰ ਦਾ ਨਾਨਾ ਲਿਆ ਤਾਂ ਉਹਨੂੰ ਲੰਬੜਦਾਰ ਹਜੂਰਾ ਸਿੰਘ, ਲੰਬੜਦਾਰ ਹਜੂਰਾ ਸਿੰਘ, ਸਤਵੀਰ ਦਾ ਨਾਨਾ ਲਿਆਇਆ ਤਾ ਉਹਨੂੰ।
ਪਿੱਛੇ ਨੂੰ ਟਰੈਲੀ ਵਾਲਾ ਲੈ ਜੇ ਕਰੇ। ਹਾਂ, ਚਲੋ ਬਾਕੀ ਠੀਕ ਹੈ ਜੀ।
ਚਲੋ ਬਾਈ, ਚੱਲੀ ਜਾਂਦਾ, ਮੌਸਮ
ਹਾਂ ਵੀ ਚੱਲੇ।
ਹਾਂ
ਵੀ ਵਧੀਆ ਹੈ, ਮੀਂਹ ਸਵੇਰੇ ਪੈ ਲਿਆ ਮਾੜਾ ਜਿਹਾ।
ਹਾਂ ਜੀ, ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ।
ਠੀਕ ਨੀ? ਚਲੋ ਬਾਈ, ਸਤਿ ਸ਼੍ਰੀ ਅਕਾਲ।